ਕੀਤੀ ਜਾ ਰਹੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਮਿਤੀ 23/9/2024 ਨੂੰ ਕਰਨੈਲ ਸਿੰਘ ਉਰਫ ਕੈਲਾ ਪੁੱਤਰ ਮਾਨ ਸਿੰਘ ਵਾਸੀ ਪੱਤੋ ਹੀਰਾ ਸਿੰਘ, ਥਾਣਾ ਨਿਹਾਲ ਸਿੰਘ ਵਾਲੇ ਚ ਪਿੰਡ ਪੈਂਦਾ ਹੈ। ਉਹਨਾਂ ਦੀ ਕਿਸੇ ਨੇ ਸੱਟਾਂ ਮਾਰ ਕੇ ਉਹਨਾਂ ਨੂੰ ਜ਼ਖਮੀ ਕਰਤਾ ਸੀ ਤੇ ਦੌਰਾਨ ਇਲਾਜ 25/9/2024 ਨੂੰ ਉਹਨਾਂ ਦੀ ਡੈਥ ਹੋ ਗਈ ਸੀ। ਇਸ ਸੰਬੰਧ 'ਚ ਥਾਣਾ ਨਿਹਾਲ ਸਿੰਘ ਵਾਲੇ ਦੇ ਵਿੱਚ 157 ਨੰਬਰ FIR register ਕੀਤੀ ਗਈ ਸੀ ਅੰਡਰ ਸੈਕਸ਼ਨ 103 ਤੇ 3(5 BNS। ਇਹਦੇ ਵਿੱਚ ਦੋ ਦੋਸ਼ੀ ਪੁਲਿਸ ਟੀਮ ਨੇ ਮੌਕੇ ਤੇ ਆਇਡੈਂਟੀਫਾਈ ਕੀਤੇ ਸੀ ਤੇ ਵਿਦਇਨ ਆਵਰਸ, 24 ਆਵਰਸ ਤੋਂ ਵੀ ਘੱਟ ਟਾਈਮ ਲੱਗਿਆ ਸੀ। ਉਹਦੇ ਵਿੱਚ ਥਾਣਾ ਨਿਹਾਲ ਸਿੰਘ ਵਾਲਾ ਦੀ ਟੀਮ ਨੇ SPD ਸਾਹਿਬ, DSP ਸਾਹਿਬ ਦੀ ਸੁਪਰਵਿਜ਼ਨ ਹੇਠ ਬੜਾ ਵਧੀਆ ਕੰਮ ਕੀਤਾ ਤੇ ਦੋਨੇ ਦੋਸ਼ੀ ਜਿਹੜੇ ਨੇ ਉਹ ਫੜ ਲਏ ਤੇ ਉਹਨਾਂ ਤੋਂ ਜਿਹੜੇ ਵਾਰਦਾਤ ਦੇ ਵਿੱਚ ਯੂਜ਼ ਕੀਤੇ ਗਏ ਵੈਪਨ, ਜਿਵੇਂ ਕਿ ਲੋਹੇ ਦਾ ਖੰਡਾ ਤੇ ਇੱਕ ਕਿਰਪਾਨ, ਉਹ ਵੀ ਉਹਨਾਂ ਤੋਂ ਬਰਾਮਦ ਕਰ ਲਿਆ ਹੈ। ਉਹਨਾਂ ਦੋਨਾਂ ਦੋਸ਼ੀਆਂ ਦੀ ਪਛਾਣ ਹੋਈ ਹੈ। ਇੱਕ ਦੋਸ਼ੀ ਹੈ ਇੰਦਰਜੀਤ ਸਿੰਘ ਉਰਫ ਸਨੀ, ਉਹ ਤੇ ਪਹਿਲਾਂ ਦੋ ਮੁਕੱਦਮੇ ਦਰਜ ਨੇ ਥਾਣਾ ਨਿਹਾਲ ਸਿੰਘ ਵਾਲੇ ਦੇ ਵਿੱਚ ਤੇ ਇੱਕ ਜੁਵੇਨਾਈਲ ਹੈਗਾ, ਉਹਦੇ ਕਰਕੇ ਅਸੀਂ ਉਹਦੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਉਹਦੇ ਵੀ ਪਹਿਲਾਂ ਰਿਕਾਰਡ ਹੈਗਾ, ਉਹਦੇ ਵੀ ਪਹਿਲਾਂ ਪਰਚਾ ਦਰਜ ਹੈ। ਇਹਨਾਂ ਦੀ ਵਜ੍ਹਾ ਰੰਜਿਸ਼ ਆ ਸੀ ਕਿ ਇਹਨਾਂ ਦੇ ਪਹਿਲਾਂ ਵੀ ਲੜਾਈ ਝਗੜੇ ਹੈਗੇ। ਇਹ ਦੋਨੋਂ ਇੱਕ ਹੀ ਪਿੰਡ ਦੇ ਰਹਿਣ ਵਾਲੇ ਨੇ ਤੇ ਜਿਹੜੇ ਮਰਨ ਵਾਲੇ ਨੇ ਉਹਨਾਂ ਦੇ ਨਾਲ ਇਹਨਾਂ ਦੇ ਪਹਿਲਾਂ ਵੀ ਰੰਜਿਸ਼ ਚੱਲਦੀ ਸੀ, ਜਿਹਦੇ ਸੰਬੰਧੀ ਪਿਛਲੇ ਸਾਲ ਹੀ 157 ਨੰਬਰ FIR ਦਰਜ ਹੋਈ ਸੀ ਲੜਾਈ ਝਗੜੇ ਦੀ, 323, 325, ਤੇ ਉਹਦੇ ਕਰਕੇ ਇਹਨਾਂ ਨੇ ਇਹਦੇ ਸੱਟਾਂ ਮਾਰੀਆਂ ਤੇ ਇਹਨਾਂ ਦੀ ਮੌਤ ਹੋ ਗਈ। ਤੇ ਪੁਲਿਸ ਟੀਮ ਨੇ ਪ੍ਰੋਐਕਟਿਵਲੀ ਕੰਮ ਕਰਦੇ ਹੋਏ ਦੋਨੋਂ ਦੋਸ਼ੀਆਂ ਨੂੰ ਫੜ ਲਿਆ ਤੇ ਜਿਹੜੀ ਵੈਪਨ ਯੂਜ਼ ਹੋਈ ਸੀ ਉਹ ਵੀ ਬਰਾਮਦ ਕਰ ਲਈ।
ਜਿਹੜਾ 12/11 ਨੂੰ ਪਰਚਾ ਦਰਜ ਹੋਇਆ ਨਿਹਾਲ ਸਿੰਘ ਵਾਲੇ, ਲੇਕਿਨ ਜਿਹੜਾ ਹੁਣ 22 ਜਾਂ 23 ਤਰੀਕ ਨੂੰ ਹਮਲਾ ਕੀਤਾ ਗਿਆ ਇਹਦੇ ਤੇ, ਮਰਨ ਵਾਲੇ ਤੇ, ਉਹਦਾ ਕੀ ਰੋਲਾ ਸੀਗਾ?
ਇਹਨਾਂ ਦੇ ਜਿਵੇਂ ਪਹਿਲਾਂ ਵੀ ਆਪਸ 'ਚ ਪਰਚੇ ਚੱਲਦੇ ਨੇ, ਲੜਾਈ ਝਗੜੇ ਇਹਨਾਂ ਦੇ ਪਹਿਲਾਂ ਦੇ ਹੈਗੇ ਸੀ, ਤੋਂ ਇੰਸਟੈਂਟਲੀ ਇਹਨਾਂ ਦੀ ਉਹ ਰੰਜਿਸ਼ ਹੈਗੀ ਸੀ, ਪਹਿਲਾਂ ਤੋਂ ਇਹ ਰੰਜਿਸ਼ ਰੱਖਦੇ ਸੀ ਉਹਦੇ ਅਗੇਂਸਟ, ਤੇ ਉਹਦੇ ਕਰਕੇ ਹੀ ਪਹਿਲਾਂ ਕਿਉਂਕਿ ਇਹਨਾਂ ਨੇ ਪਰਚਾ ਦਰਜ ਕਰਾਇਆ ਸੀ, ਉਹਦਾ ਬਦਲਾ ਲੈਣ ਲਈ ਇਹਨਾਂ ਨੇ ਆ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਇਹਨਾਂ ਦੋਸ਼ੀਆਂ ਨੇ ਇਹ ਦੱਸਿਆ ਜੀ ਵੀ ਇਹਨਾਂ ਨਾਲ ਦੁਸ਼ਮਣੀ ਕਿਸ ਗੱਲ ਦੀ ਸੀ?
ਉਹ ਇਹਨਾਂ ਦੇ ਲੜਾਈ ਝਗੜੇ ਪਹਿਲਾਂ ਦੇ ਚੱਲਦੇ ਆ, ਬਾਕੀ ਡਿਟੇਲ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਹਜੇ ਚੱਲੀ ਜਾਂਦੀ ਹੈ।
ਪਰਚੇ ਚੱਲ ਰਹੇ।
ਇਹਨਾਂ ਨੂੰ ਅੱਜ ਹੀ ਅਸੀਂ ਅਰੈਸਟ ਕੀਤਾ ਹੈ, ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇਹਨਾਂ ਨੂੰ ਹੋਰ ਡੂੰਘਾਈ ਨਾਲ ਅਸੀਂ ਪੁੱਛਗਿੱਛ ਕਰਾਂਗੇ ਤੇ ਹੋਰ ਜਿਹੜਾ ਮੋਟਿਵ ਹੈ ਉਹ ਹੋਰ ਜ਼ਿਆਦਾ ਕਲੀਅਰ ਹੋ ਜਾਊਗਾ ਡਿਊਰਿੰਗ ਇਨਵੈਸਟੀਗੇਸ਼ਨ।
ਜਿਹਦੀ ਡੈਥ ਹੋਈ ਉਹਦੇ ਉੱਪਰ ਵੀ ਕੋਈ ਪਹਿਲਾਂ ਮਾਮਲਾ ਦਰਜ ਹੈ?
ਨਹੀਂ, ਉਹਦੇ ਕੋਈ ਹੈ ਨਹੀਂ।
ਤੇ ਜਿਹੜੇ ਗਰੁੱਪ ਵਾਈਜ਼ ਕਰਕੇ ਇਹਨਾਂ ਦੇ ਝਗੜੇ ਚੱਲਦੇ ਪਏ, ਕਿਸ ਤਰ੍ਹਾਂ ਹੈਗਾ ਮੇਨ?
ਇਹਨਾਂ ਦਾ ਆਪਸ 'ਚ ਪਹਿਲਾਂ ਦਾ ਹੀ ਲੜਾਈ ਝਗੜਾ ਚੱਲਦਾ ਪਿਆ ਹੈ।
ਗਰੁੱਪ ਵਾਈਜ਼ ਕਰਕੇ ਹੀ ਹੈ ਜੀ?
ਹਾਂਜੀ, ਕਹਿ ਸਕਦੇ ਹਾਂ। ਬਾਕੀ ਤਫਤੀਸ਼ ਦੇ ਵਿੱਚ ਹੋਰ ਜ਼ਿਆਦਾ ਕਲੀਅਰ ਹੋ ਜਾਊਗਾ।